ਦਵਾਈ ਚਾਲੂ ਹੋਈ ਉਹਨਾਂ ਦੀ ਵਾਹਿਗੁਰੂ ਜੀ। ਤਾਂ ਚਾਰ ਪੰਜ ਦਿਨ ਕੋਈ ਵੀ ਫਰਕ ਨਾ ਪਿਆ। ਤਾਂ ਵਾਹਿਗੁਰੂ ਜੀ, ਉਸ ਤੋਂ ਬਾਅਦ ਡਾਕਟਰ ਸਾਹਿਬ ਕਹਿੰਦੇ ਇਹਨਾਂ ਦੀ ਐਮ ਆਰ ਆਈ ਕਰਵਾਈ ਜਾਵੇ, ਫੇਰ ਪਤਾ ਲੱਗੇਗਾ। ਤਾਂ ਵਾਹਿਗੁਰੂ ਜੀ, ਜਦੋਂ ਐਮ ਆਰ ਆਈ ਕਰਵਾਈ ਤਾਂ ਉਹਦੇ ਵਿੱਚ ਵਾਹਿਗੁਰੂ ਜੀ ਇੱਕ ਤਾਂ ਉਹਨਾਂ ਦੇ ਪਿੱਤੇ ਦੇ ਵਿੱਚ ਗੰਢ, ਇੱਕ ਉਹਨਾਂ ਦੇ ਪਿੱਤੇ ਦੇ ਵਿੱਚ ਪਥਰੀਆਂ, ਇੱਕ ਉਹਨਾਂ ਦੀ ਖਾਣੇ ਪੀਣੇ ਵਾਲੀ ਜਿਹੜੀ ਨਾੜੀ ਸੀ ਉਹ ਬੰਦ ਹੋ ਚੁੱਕੀ ਸੀ ਵਾਹਿਗੁਰੂ ਜੀ। ਡਾਕਟਰ ਸਾਹਿਬ ਕਹਿੰਦੇ ਇਹਨਾਂ ਦੀ ਬਿਮਾਰੀ ਨਹੀਂ ਠੀਕ ਹੁੰਦੀ, ਅਸੀਂ ਜਿੰਨਾ ਜ਼ੋਰ ਲਾਉਣਾ ਸੀ ਲਾ ਲਿਆ, ਤਾਂ ਇਹਨਾਂ ਨੂੰ ਘਰੇ ਲਿਜਾਇਆ ਜਾਵੇ, ਪੰਦਰਾਂ ਦਿਨ ਇਹਨਾਂ ਦਾ ਟਾਈਮ ਰਹਿ ਗਿਆ। ਤਾਂ ਵਾਹਿਗੁਰੂ ਜੀ ਸੱਤ ਦਿਨ ਰੱਖਿਆ, ਕੋਈ ਫਰਕ ਨਾ ਪਿਆ। ਐਮ ਆਰ ਆਈ ਕਰਾਈ ਤਾਂ ਐਮ ਆਰ ਆਈ ਜਦੋਂ ਕਰਵਾਈ ਉਹਦੇ ਵਿੱਚ ਬਸ ਬੌਂਦਲੇ ਜਿਹੇ ਪਏ ਸੀ। ਜਦੋਂ ਐਮ ਆਰ ਆਈ ਹੋ ਰਹੀ ਸੀ ਤਾਂ ਉਸ ਕਮਰੇ ਦੇ ਵਿੱਚ ਮੈਂ ਹੀ ਸੀ। ਮੇਰੇ ਵੀਰ ਜੀ ਸਾਰੇ ਕਹਿੰਦੇ ਅਸੀਂ ਨਹੀਂ ਜਾਂਦੇ, ਸਾਥੋਂ ਦੇਖੀ ਨਹੀਂ ਜਾਂਦੀ, ਵੀ ਬੋਲ ਨਹੀਂ ਰਹੀ, ਕੁਛ ਤੜਫ ਰਹੀ ਹੈ। ਤਾਂ ਮੈਂ ਖੜ੍ਹ ਕੇ ਸਿਮਰਨ ਕਰੀ ਜਾ ਰਹੀ ਹਾਂ, ਨੇਤਰ ਮੇਰੇ ਬੰਦ ਹੈ, ਤਾਂ ਐਮ ਆਰ ਆਈ ਹੋਈ ਜਾਂਦੀ ਹੈ। ਐਮ ਆਰ ਆਈ ਪੌਣੇ ਘੰਟੇ ਦੇ ਵਿੱਚ ਹੋਈ ਵਾਹਿਗੁਰੂ ਜੀ, ਪੰਤਾਲੀ ਮਿੰਟਾਂ ਦੇ ਵਿੱਚ। ਤਾਂ ਉਹਨੂੰ ਉਹਦੇ ਵਿੱਚੋਂ ਕੱਢਿਆ ਗਿਆ, ਫਿਰ ਵਾਪਸ ਹੋਸਪਿਟਲ ਦੇ ਵਿੱਚ ਲਿਜਾਇਆ ਗਿਆ। ਤਾਂ ਉਹਨਾਂ ਨੇ ਬਹੁਤ ਜ਼ੋਰ ਲਾਇਆ, ਤਾਂ ਉਹ ਕਹਿੰਦੇ ਪੰਦਰਾਂ ਦਿਨ ਰਹਿ ਗਏ ਤੁਹਾਡੀ ਮਾਤਾ ਦੇ, ਤਾਂ ਜਾ ਕੇ ਸੇਵਾ ਕਰ ਲਓ। ਤਾਂ ਵਾਹਿਗੁਰੂ ਜੀ ਘਰੇ ਲਿਆਂਦਾ ਗਿਆ। ਉਸ ਤੋਂ ਬਾਅਦ ਰਿਸ਼ਤੇਦਾਰ ਆਉਣੇ ਸ਼ੁਰੂ ਹੋ ਗਏ ਕਿ ਉਹਨਾਂ ਦਾ ਟਾਈਮ ਆ ਗਿਆ। ਤਾਂ ਰਿਸ਼ਤੇਦਾਰ ਆਈ ਜਾ ਰਹੇ ਹੈ, ਆਈ ਜਾ ਰਹੇ ਹੈ, ਤਾਂ ਪਿੰਡ ਦੇ ਵੀ ਪਤਾ ਲੈਣ ਆਈ ਜਾ ਰਹੇ ਹੈ ਵਾਹਿਗੁਰੂ ਜੀ। ਤਾਂ ਕੀ ਹੋਇਆ, ਤਿੰਨ ਦਿਨ ਮੈਂ ਕਿਹਾ ਵੀ ਕੁਛ ਨਹੀਂ ਹੁੰਦਾ, ਮਾਤਾ ਜੀ ਨੂੰ ਸਿਮਰਨ ਕਰਨ ਦੇ। ਵਾਹਿਗੁਰੂ ਜੀ ਸਿਮਰਨ ਕੀਤਾ, ਦਿਨ ਰਾਤ ਮੂਲ ਮੰਤਰ ਗੁਰ ਮੰਤਰ ਕੀਤਾ ਵਾਹਿਗੁਰੂ ਜੀ। ਉਹਨਾਂ ਦੇ ਕੋਲੇ ਬੈਠ ਕੇ ਜਦੋਂ ਕੋਈ ਰਿਸ਼ਤੇਦਾਰ ਆਉਂਦਾ, ਮੈਂ ਕਿਹਾ ਮੇਰੀ ਮੰਮੀ ਕੋਲੇ ਕੋਈ ਨਾ ਆਵੇ, ਇਹਨਾਂ ਦੇ ਕੋਲੇ ਸਿਮਰਨ ਚੱਲਣਾ ਚਾਹੀਦਾ। ਕੁਛ ਨਹੀਂ ਬੋਲ ਰਹੇ ਸੀ ਵਾਹਿਗੁਰੂ ਜੀ, ਬਸ ਦੋ ਚਮਚੇ ਚਾਹ ਦੇ, ਉਹ ਵੀ ਡਾਕਟਰ ਸਾਹਿਬ ਕਹਿੰਦੇ ਬਿਸਕੁਟ ਵੀ ਨਹੀਂ ਦੇਣੇਗੇ, ਹੋਰ ਕੁਛ ਨਹੀਂ ਲੰਘ ਰਿਹਾ ਇਹਦੇ, ਇਹਦੀ ਥੈਲੀ ਬੰਦ ਹੋ ਚੁੱਕੀ ਹੈ। ਤਾਂ ਵਾਹਿਗੁਰੂ ਜੀ ਇਹਦੀ ਨਾੜੀ ਬੰਦ ਹੋ ਚੁੱਕੀ ਹੈ। ਫਿਰ ਕੀ ਹੋਇਆ ਵਾਹਿਗੁਰੂ ਜੀ, ਤਿੰਨ ਦਿਨ ਮੈਂ ਸਿਮਰਨ ਕੀਤਾ, ਚੌਥਾ ਦਿਨ ਜਦੋਂ ਚੜ੍ਹਿਆ ਤਾਂ ਅੱਖਾਂ ਫੇਰ ਰਹੇ ਆ ਥੋੜ੍ਹੀਆਂ ਥੋੜ੍ਹੀਆਂ ਤੇ ਕੁਛ ਨਹੀਂ ਬੋਲ ਰਹੇ, ਬਸ ਕਹਿੰਦੇ ਵੀ ਇਹਦਾ ਟਾਈਮ ਜਮਾਂ ਨੇੜੇ। ਵੀਰ ਜੀ ਹਰੀ ਭੈਣਾਂ ਸਾਰੇ ਰੋ ਰਹੇ ਆ। ਤਾਂ ਮੈਂ ਖਾਲੀ ਹੱਥੀਂ ਗੁਰੂ ਘਰ ਗਈ, ਮੈਨੂੰ ਕੁਛ ਸੁੱਝਿਆ ਨਾ। ਸਾਡਾ ਨੇੜੇ ਹੀ ਗੁਰੂ ਘਰ ਹੈ ਵਾਹਿਗੁਰੂ ਜੀ, ਮੈਂ ਇੱਥੇ ਵੀ ਗੁਰੂ ਘਰ ਜਾਂਦੀ ਹਾਂ, ਆਪਦੇ ਸਹੁਰੇ ਵੀ ਸੁਬਾਹ ਸ਼ਾਮ ਜਾਂਦੀ ਹਾਂ ਸੇਵਾ ਕਰਨ। ਤਾਂ ਵਾਹਿਗੁਰੂ ਜੀ ਮੈਂ ਗਈ ਗੁਰੂ ਘਰ ਖਾਲੀ ਹੱਥੀਂ ਤੇ ਅਰਦਾਸ ਹੋ ਕੇ ਹਟੀ ਸੀ, ਦੇਗ ਵੰਡੀ ਜਾ ਰਹੇ ਸੀ ਬਾਬਾ ਜੀ, ਤੇ ਮੈਂ ਬਾਬਾ ਜੀ ਦੇ ਕੋਲੇ ਬੈਠ ਗਈ। ਬਾਬਾ ਜੀ ਕਹਿੰਦੇ ਭੈਣੇ ਕਿਵੇਂ? ਮੈਂ ਕਿਹਾ ਬਾਬਾ ਜੀ ਮੈਂ ਅਰਦਾਸ ਕਰਵਾਉਣੀ ਹੈ। ਤਾਂ ਮੇਰੀ ਮਾਤਾ ਜੀ ਇਸ ਟਾਈਮ ਬਹੁਤ ਡਾਊਨ ਹੋ ਚੁੱਕੇ ਆ। ਤਾਂ ਮੈਂ ਅਰਦਾਸ ਕਰਵਾਈ ਤਾਂ ਇੰਨਾ ਵਧੀਆ ਹੁਕਮਨਾਮਾ ਆਇਆ। ਤਾਂ ਮੈਂ ਆ ਕੇ ਵੀਰ ਜੀ ਨੂੰ ਕਿਹਾ ਤੁਸੀਂ ਰੋ ਨਾ ਹੁਣ, ਮਾਤਾ ਜੀ ਨੂੰ ਕੁਛ ਨਹੀਂ ਹੁੰਦਾ। ਤਾਂ ਵਾਹਿਗੁਰੂ ਜੀ ਜਿਹੜੇ ਉਹ ਸਾਹਾਂ ਤੇ ਸੀ ਇੱਕ ਹਿਸਾਬ ਨਾਲ, ਤਾਂ ਵਾਹਿਗੁਰੂ ਜੀ ਉਹ ਮੇਰੇ ਮਾਤਾ ਜੀ ਆ ਕੇ ਫਿਰ ਮੈਂ ਸਿਮਰਨ ਚਾਲੂ ਕੀਤਾ, ਦਿਨ ਰਾਤ ਸਿਮਰਨ ਕੀਤਾ। ਮੈਂ ਰੋਟੀ ਪਾਣੀ ਵੀ ਨਹੀਂ ਆਪਦਾ ਦੇਖਿਆ ਵੀ ਮੈਂ ਖਾਣਾ ਹੈ, ਸਿਰਫ ਤੋਂ ਸਿਰਫ ਮੈਂ ਸਿਮਰਨ ਹੀ ਕੀਤਾ।
ਪਰਮਾਤਮਾ ਦਾ ਨਾਂ ਹੀ ਲਿਆ। ਉਹਨਾਂ ਦੇ ਕੋਲੇ ਮਾਲਾ ਮਾਲਾ ਫੜ ਕੇ ਤਾਂ ਮੂਲ ਮੰਤਰ ਦੇ ਪਾਠ ਕੀਤੇ, ਤਾਂ ਗੁਰਮੰਤਰ ਕੀਤਾ ਬਹੁਤ ਜ਼ਿਆਦਾ। ਚਾਰ ਦਿਨ ਮੈਂ ਇੱਕ ਬਣਾ ਸਾਰਾ ਇੱਕ ਬਣਾ ਤਾ, ਦਿਨ ਰਾਤ ਇੱਕ ਬਣਾ ਤਾ ਵਾਹਿਗੁਰੂ ਜੀ। ਸਿਮਰਨ ਕੀਤਾ ਤਾਂ ਮੇਰੀ ਮਾਤਾ ਜੀ ਚੌਥੇ ਦਿਨੋਂ ਜਦੋਂ ਸਿਮਰਨ ਕੀਤਾ, ਚੌਥੇ ਦਿਨੋਂ ਮੇਰੀ ਮਾਤਾ ਜੀ ਬੋਲ ਕੇ ਕਹਿ ਰਹੀ ਹੈ, ਮੈਨੂੰ ਚਾਹ ਦੇ ਦਿਓ, ਮੈਨੂੰ ਬਿਸਕੁਟ ਦੇ ਦਿਓ। ਤਾਂ ਵਾਹਿਗੁਰੂ ਜੀ ਜਦੋਂ ਚਾਹ ਦਿੱਤੀ, ਬਿਸਕੁਟ ਦਿੱਤੇ, ਤਾਂ ਉਹਨਾਂ ਦੇ ਹਾਜ਼ਮ ਆ ਗਏ। ਫਿਰ ਤਿੰਨ ਦਿਨਾਂ ਬਾਅਦ ਜਦੋਂ ਕਰਵਾਉਣ ਗਏ ਰਿਪੋਰਟਾਂ, ਡਾਕਟਰ ਸਾਹਿਬ ਕਹਿੰਦੇ ਇਹਨਾਂ ਨੂੰ ਕੀ ਦਿੱਤਾ ਜਿਹੜੀ ਇਹਨਾਂ ਦੀ ਬਿਮਾਰੀ ਕੋਈ ਵੀ ਨਹੀਂ ਆਏਗੀ। ਗੁਰੂ ਗ੍ਰੰਥ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੇਰੇ ਵੀਰ ਜੀ ਜਿਹੜੇ ਸਾਧੂਆਂ ਵਰਗੇ ਪਰਮਾਤਮਾ ਨੇ ਭੇਜੇ ਨੇ ਸਾਰਿਆਂ ਦਾ ਭਲਾ ਕਰਨ ਵਾਸਤੇ, ਮੇਰੇ ਧੰਨ ਬਾਬਾ ਅਮਰੀਕ ਸਿੰਘ ਜੀ, ਇਹੀ ਪਰਮਾਤਮਾ ਦਾ ਰੂਪ ਬਣਾ ਕੇ ਭੇਜੇ ਆ ਮੇਰੇ ਗੁਰੂ ਗ੍ਰੰਥ ਸਾਹਿਬ ਨੇ। ਬਾਬਾ ਅਮਰੀਕ ਸਿੰਘ ਸਾਦੀ ਹਰੀ ਸੰਗਰੂਰ ਵਾਲੇ, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੀ ਹਾਂ। ਜਿਹੜੀ ਇਸ ਟਾਈਮ ਮੇਰੀ ਮਾਤਾ ਜੀ ਜੀਵਨ ਆਪਦਾ ਬਿਤਾ ਰਹੀ ਹੈ, ਚੱਲ ਫਿਰ ਰਹੀ ਹੈ, ਵਧੀਆ ਰੋਟੀ ਪਾਣੀ ਵਧੀਆ ਖਾਂਦੇ ਨੇ, ਬਹੁਤ ਵਧੀਆ ਠੀਕ ਨੇ। ਤੇ ਹੁਣ ਸਿਮਰਨ ਦੇ ਵਿੱਚ ਦਿਨ ਰਾਤ ਇੱਕ ਬਣਾ ਲਿਆ ਮੇਰੀ ਮਾਤਾ ਜੀ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਆਪਾਂ ਗੁਰੂ ਦੇ ਲੜ ਲੱਗ ਗਏ, ਆਪਾਂ ਸਿਮਰਨ ਦੇ ਲੜ ਲੱਗ ਗਏ, ਆਪਾਂ ਸਿਮਰਨ ਕਰੀਏ ਵੱਧ ਤੋਂ ਵੱਧ, ਆਪਾਂ ਭਿੱਜ ਕੇ ਪਿਆਰ ਦੇ ਵਿੱਚ ਭਿੱਜ ਕੇ ਸਿਮਰਨ ਕਰੀਏ, ਪਰਮਾਤਮਾ ਦਾ ਲੜ ਫੜੀਏ। ਵਾਹਿਗੁਰੂ ਜੀ ਸਾਰੀ ਸੰਗਤ ਨੂੰ ਮੈਂ ਇਹੀ ਬੇਨਤੀ ਕਰਦੀ ਹਾਂ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨੀਏ, ਆਪਾਂ ਅੰਮ੍ਰਿਤ ਛਕੀਏ, ਆਪਾਂ ਅੰਮ੍ਰਿਤ ਛਕ ਕੇ ਆਪਾਂ ਸਿੰਘ ਸਜੀਏ। ਵਾਹਿਗੁਰੂ ਜੀ ਆਪਾਂ ਗੁਰੂ ਗੋਬਿੰਦ ਸਿੰਘ ਦੇ ਬੱਚੇ ਬਣੀਏ। ਤਾਂ ਵਾਹਿਗੁਰੂ ਜੀ ਉਹਨੇ ਵੀ, ਗੁਰੂ ਗੋਬਿੰਦ ਸਿੰਘ ਨੇ ਵੀ ਚਾਰ ਬੱਚੇ ਧਰਮ ਤੋਂ ਵਾਰੇ ਆ। ਆਪਾਂ ਵੀ ਸੀਨੇ ਤੇ ਹੱਥ ਲਾ ਕੇ ਦੇਖ ਗਏ ਵਾਹਿਗੁਰੂ ਜੀ, ਜਦੋਂ ਉਹਨਾਂ ਦੀ ਕਥਾ ਸੁਣੀਦੀ ਹੈ, ਉਹਨਾਂ ਦਾ ਉਹਨਾਂ ਦੇ ਵਿਚਾਰ ਸੁਣੀਦੇ ਆ, ਜਦੋਂ ਸੁਣਾਉਂਦੇ ਆ ਸੰਤ ਮਹਾਤਮਾ, ਤਾਂ ਮਨ ਭਰ ਜਾਂਦਾ ਵਾਹਿਗੁਰੂ ਜੀ। ਚਾਰ ਧਰਮ ਤੋਂ ਵਾਰੇ ਬੱਚੇ ਸਿੱਖੀ ਨੂੰ ਬਚਾਉਣ ਵਾਸਤੇ ਵਾਹਿਗੁਰੂ ਜੀ, ਉਹਨਾਂ ਨੇ ਵੀ ਸਿੱਖੀ ਬਚਾਉਣ ਵਾਸਤੇ ਚਾਰ ਬੱਚੇ ਧਰਮ ਤੋਂ ਵਾਰੇ ਆ ਵਾਹਿਗੁਰੂ ਜੀ। ਆਪਾਂ ਨੂੰ ਵੀਰ ਜੀ ਕਿੰਨਾ ਸਮਝਾਉਂਦੇ ਨੇ, ਇਹਨਾਂ ਦੇ ਬਚਨਾਂ ਤੇ ਪਹਿਰਾ ਲਾਈਏ। ਆਪਣੇ ਵੀਰ ਜੀ ਆਏ ਨੇ, ਗੁਰੂ ਗ੍ਰੰਥ ਸਾਹਿਬ ਨੇ ਇੰਨੇ ਆਪਣੇ ਸਾਧੂ ਸੰਤ ਆਪਾਂ ਨੂੰ ਭੇਜੇ ਨੇ ਆਪਾਂ ਨੂੰ ਗੁਰੂ ਸਾਹਿਬ ਨਾਲ ਜੋੜਨ ਵਾਸਤੇ। ਵਾਹਿਗੁਰੂ ਜੀ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਦੇ ਆ, ਤਾਂ ਆਪਾਂ ਉਹਨਾਂ ਦੇ ਬਚਨਾਂ ਤੇ ਪਹਿਰਾ ਲਾਈਏ। ਮੇਰੀ ਮਾਤਾ ਇਸ ਟਾਈਮ ਠੀਕ ਠਾਕ ਹੈ। ਬਹੁਤ ਬਹੁਤ ਧੰਨਵਾਦ ਗੁਰੂ ਗ੍ਰੰਥ ਸਾਹਿਬ ਦਾ ਕਰਦੀ ਹਾਂ ਵਾਹਿਗੁਰੂ ਜੀ। ਜੇ ਕੋਈ ਭੁੱਲ ਚੁੱਕ ਹੋਈ ਤਾਂ ਮੈਨੂੰ ਮਾਫ ਕਰਨਾ, ਮੈਥੋਂ ਬੋਲਿਆ ਨਹੀਂ ਜਾਂਦਾ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।